ਅਮਰਨਾਥ ਯਾਤਰਾ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਸਮੇਂ ਤੋਂ ਪਹਿਲਾਂ ਹੀ ਅਮਰਨਾਥ ਯਾਤਰਾ ਨੂੰ ਰੋਕ ਦਿੱਤਾ ਗਿਆ। ਕੀ ਕਾਰਨ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਹਿੰਦੂ ਧਰਮ ਦੇ ਵਿੱਚ ਅਮਰਨਾਥ ਯਾਤਰਾ ਨੂੰ ਬਹੁਤ ਹੀ ਜੋ ਕਿ ਪਵਿੱਤਰ ਮੰਨਿਆ ਜਾਂਦਾ ਹੈ, ਪਰ ਹਰ ਸਾਲ ਲੱਖਾਂ ਸ਼ਰਧਾਲੂ ਅਮਰਨਾਥ ਜਾਂਦੇ ਨੇ। ਪਰ ਹੁਣ ਅਮਰਨਾਥ ਯਾਤਰਾ ਸੰਬੰਧੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਅਮਰਨਾਥ ਯਾਤਰਾ ਅੱਜ ਤੋਂ ਮੁਲਤਵੀ ਕਰ ਦਿੱਤੀ ਗਈ ਹੈ। ਯਾਤਰਾ ਕਰਨ ਦੇ ਚਾਹਵਾਨਾਂ ਦੇ ਲਈ ਇਹ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਮੰਨੀ ਜਾ ਰਹੀ ਹੈ। ਅਧਿਕਾਰੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਯਾਤਰਾ ਦੇ ਸਮੇਂ ਤੋਂ ਪਹਿਲਾਂ ਬੰਦ ਹੋਣ ਦੇ ਪਿੱਛੇ ਖਰਾਬ ਮੌਸਮ ਅਤੇ ਯਾਤਰਾ ਮਾਰਗਾਂ ਦੀ ਵਿਗੜਦੀ ਹਾਲਤ ਮੁੱਖ ਕਾਰਨ ਨੇ। ਤਾਂ ਭਾਰੀ ਬਾਰਿਸ਼ ਦੇ ਕਾਰਨ 3 ਦਿਨ ਪਹਿਲਾਂ ਹੀ ਅਮਰਨਾਥ ਯਾਤਰਾ ਨੂੰ ਅਸਥਾਈ ਤੌਰ ਦੇ ਉੱਤੇ ਜੋ ਕਿ ਮੁਲਤਵੀ ਕਰ ਦਿੱਤਾ ਗਿਆ ਸੀਗਾ ਤੇ ਇਸ ਦੌਰਾਨ ਸ਼ਨੀਵਾਰ ਨੂੰ ਅਧਿਕਾਰੀਆਂ ਨੇ ਐਲਾਨ ਕੀਤਾ ਹੈ ਕਿ ਯਾਤਰਾ ਜੋ ਕਿ ਬਾਲਟਾਲ ਅਤੇ ਪਹਿਲਗਾਮ ਦੋਹਾਂ ਰਵਾਇਤੀ ਮਾਰਗਾਂ ਤੋਂ ਸ਼ੁਰੂ ਨਹੀਂ ਹੋਵੇਗੀ, ਕਿਉਂਕਿ ਇਹ ਰਸਤਾ ਅਸੁਰੱਖਿਅਤ ਹੈ ਅਤੇ ਇਸ ਦੀ ਮੁਰੰਮਤ ਜਿਹੜੀ ਕਿ ਕਰਾਉਣ ਦੀ ਹਜੇ ਲੋੜ ਹੈਗੀ ਹੈ। ਤੇ ਉੱਥੇ ਹੀ ਕਸ਼ਮੀਰ ਡਿਵੀਜ਼ਨਲ ਕਮਿਸ਼ਨਰ ਵਿਜੇ ਕੁਮਾਰ ਬਿਧੂਰੀ ਨੇ ਅਨੁਸਾਰ ਹਾਲ ਹੀ ਦੇ ਵਿੱਚ ਹੋਈ ਭਾਰੀ ਬਾਰਿਸ਼ ਨੇ ਖੇਤਰ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ, ਜਿਸ ਕਾਰਨ ਇਹ ਰਸਤਾ ਹੁਣ ਸ਼ਰਧਾਲੂਆਂ ਦੇ ਲਈ ਅਸੁਰੱਖਿਅਤ ਹੋ ਗਿਆ। ਉਹਨਾਂ ਨੇ ਕਿਹਾ ਹੈਗਾ ਕਿ ਦੋਵਾਂ ਮਾਰਗਾਂ ਦੀ ਤੁਰੰਤ ਮੁਰੰਮਤ ਅਤੇ ਰੱਖ-ਰਖਾਅ ਦੀ ਲੋੜ ਹੈ ਅਤੇ ਇਸ ਦੇ ਲਈ ਮਸ਼ੀਨਰੀ ਅਤੇ ਕਰਮਚਾਰੀਆਂ ਨੂੰ ਤਾਇਨਾਤ ਕਰਕੇ ਯਾਤਰਾ ਜਾਰੀ ਰੱਖਣ ਦੀ ਸੰਭਾਵਨਾ ਨਹੀਂ ਹੈ। ਤਾਂ ਸ਼੍ਰੀ ਅਮਰਨਾਥ ਜੋ ਕਿ ਸ਼ਰਾਈਨ ਬੋਰਡ ਦੇ ਤਾਜ਼ਾ ਅੰਕੜਿਆਂ ਦੇ ਮੁਤਾਬਕ ਇਸ ਸਾਲ ਲਗਭਗ 4 ਲੱਖ ਸ਼ਰਧਾਲੂ ਪਵਿੱਤਰ ਗੁਫਾ ਮੰਦਿਰ ਦੇ ਦਰਸ਼ਨ ਕਰ ਚੁੱਕੇ ਨੇ। ਹਾਲਾਂਕਿ ਅਧਿਕਾਰੀਆਂ ਨੇ ਇਹ ਵੀ ਮੰਨਿਆ ਹੈਗਾ ਕਿ ਪਿਛਲੇ ਹਫ਼ਤੇ ਖਰਾਬ ਮੌਸਮ ਦੇ ਕਾਰਨ ਸ਼ਰਧਾਲੂਆਂ ਦੀ ਗਿਣਤੀ ਦੇ ਵਿੱਚ ਵੀ ਕਮੀ ਹੋ ਸਕਦੀ ਹੈ। ਤੇ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਇਸ ਸਾਲ ਅਮਰਨਾਥ ਯਾਤਰਾ ਦੀ ਜੋ ਕਿ ਸੁਰੱਖਿਆ ਦੇ ਵਿੱਚ ਕਾਫੀ ਵਾਧਾ ਵੀ ਕੀਤਾ ਗਿਆ ਹੈ। ਤਾਂ 600 ਤੋਂ ਵੱਧ ਵਾਧੂ ਨੀਮ ਫੌਜੀ ਜਵਾਨ ਤਾਇਨਾਤ ਕੀਤੇ ਗਏ ਨੇ। ਸਰਕਾਰ ਨੇ ਮੌਜੂਦਾ ਸੁਰੱਖਿਆ ਬਲਾਂ ਤੋਂ ਇਲਾਵਾ ਨੀਮ ਫੌਜੀ ਬਲਾਂ ਦੀਆਂ 600 ਤੋਂ ਵੱਧ ਵਾਧੂ ਕੰਪਨੀਆਂ ਤਾਇਨਾਤ ਕੀਤੀਆਂ ਨੇ, ਜਿਸ ਦੇ ਨਾਲ ਇਹ ਦੇਸ਼ ਦੇ ਸਭ ਤੋਂ ਭਾਰੀ ਸੁਰੱਖਿਆ ਵਾਲੇ ਤੀਰਥ ਸਥਾਨਾਂ ਦੇ ਵਿੱਚੋਂ ਇੱਕ ਬਣ ਗਿਆ। ਸ਼ਰਧਾਲੂਆਂ ਨੂੰ ਭਾਰੀ ਸੁਰੱਖਿਆ ਵਾਲੇ ਕਾਫਲਾ ਦੇ ਵਿੱਚ ਜੰਮੂ ਤੋਂ ਦੋਵਾਂ ਬੇਸ ਕੈਂਪਾਂ ਤੱਕ ਲਿਜਾਇਆ ਗਿਆ ਅਤੇ ਕਾਫਲੇ ਦੇ ਰਸਤੇ ਦੇ ਉੱਤੇ ਸ਼੍ਰੀਨਗਰ ਜੰਮੂ ਰਾਸ਼ਟਰੀ ਰਾਜਮਾਰਗਾਂ ਦੇ ਉੱਤੇ ਨਾਗਰਿਕ ਆਵਾਜਾਈ ਨੂੰ ਵੀ ਸੀਮਿਤ ਕਰ ਦਿੱਤਾ ਗਿਆ। ਤਾਂ ਪਹਿਲਗਾਮ ਰਸਤੇ ਤੋਂ ਯਾਤਰਾ ਕਰਨ ਵਾਲੇ ਲੋਕ ਚੰਦਨਵਾੜੀ, ਸ਼ੇਸ਼ਨਾਗ ਅਤੇ ਜੋ ਕਿ ਦੱਸ ਦਈਏ ਕਿ ਪੰਚ ਤਰਨੀ ਰਾਹੀਂ 46 ਕਿਲੋਮੀਟਰ ਪੈਦਲ ਚੱਲ ਕੇ ਅਮਰਨਾਥ ਮੰਦਰ ਪਹੁੰਚਦੇ ਨੇ ਤੇ ਕੁੱਲ ਮਿਲਾ ਕੇ ਸ਼ਰਧਾਲੂਆਂ ਨੂੰ ਮੰਦਰ ਪਹੁੰਚਣ ਦੇ ਲਈ 4 ਦਿਨ ਲੱਗਦੇ ਨੇ। ਦੂਜੇ ਪਾਸੇ ਛੋਟੇ ਬਾਲਟਾਲ ਰਸਤੇ ਤੋਂ ਯਾਤਰਾ ਕਰਨ ਵਾਲਿਆਂ ਨੂੰ ਮੰਦਰ ਤੱਕ ਪਹੁੰਚਣ ਦੇ ਲਈ 14 ਕਿਲੋਮੀਟਰ ਪੈਦਲ ਚੱਲਣਾ ਪੈਂਦਾ ਹੈ ਅਤੇ ਯਾਤਰਾ ਪੂਰੀ ਕਰਨ ਤੋਂ ਬਾਅਦ ਉਸੇ ਦਿਨ ਬੇਸ ਕੈਂਪ ਵਾਪਸ ਜਾਣਾ ਪੈਂਦਾ ਹੈ। ਤਾਂ ਇਸ ਸਾਲ ਸੁਰੱਖਿਆ ਕਾਰਨਾਂ ਕਰਕੇ ਸ਼ਰਧਾਲੂਆਂ ਦੇ ਲਈ ਹੈਲੀਕਾਪਟਰ ਸੇਵਾਵਾਂ ਉਪਲਬਧ ਨਹੀਂ ਨੇ। ਤਾਂ ਬੇਹੱਦ ਵੱਡੀ ਜਿਹੜੀ ਕਿ ਕਹਿ ਸਕਦੇ ਹਾਂ ਅਪਡੇਟ ਹੈ, ਖਾਸ ਕਰਕੇ ਜਿਹੜੇ ਅਮਰਨਾਥ ਯਾਤਰਾ ਕਰਨ ਵਾਲੇ ਜਿਹੜੇ ਸ਼ਰਧਾਲੂ ਨੇ, ਕਿਉਂਕਿ ਮੁਲਤਵੀ ਕਰ ਦਿੱਤੀ ਗਈ ਹੈ, ਯਾਤਰਾ ਨੂੰ ਰੋਕ ਦਿੱਤਾ ਗਿਆ ਹੈਗਾ। ਅਤੇ ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਮੌਜੂਦਾ ਬਲਾਂ ਤੋਂ ਇਲਾਵਾ 600 ਤੋਂ ਵੱਧ ਵਾਧੂ ਅਰਧ ਸੈਨਿਕ ਬਲ ਕੰਪਨੀਆਂ ਤਾਇਨਾਤ ਕੀਤੀਆਂ ਨੇ। ਤਾਂ ਅਮਰਨਾਥ ਯਾਤਰਾ, ਜਿਸ ਦੀਆਂ ਜੜ੍ਹਾਂ 1850 ਦੇ ਦਹਾਕੇ ਦੇ ਵਿੱਚ ਬੋਟਾ ਮਲਿਕ ਨਾਮਕ ਇੱਕ ਮੁਸਲਿਮ ਚਰਵਾਹੇ ਦੁਆਰਾ ਗੁਫਾ ਦੀ ਖੋਜ ਦੇ ਵਿੱਚ ਨੇ ਤੇ ਉਸ ਨੂੰ ਇਤਿਹਾਸਕ ਤੌਰ ਦੇ ਉੱਤੇ ਕਸ਼ਮੀਰ ਦੇ ਸਮਕਾਲੀ ਸੱਭਿਆਚਾਰ ਦੇ ਪ੍ਰਤੀਕ ਦੇ ਵਜੋਂ ਦੇਖਿਆ ਜਾਂਦਾ ਹੈ। ਸਾਲ 2005 ਤੱਕ ਸ਼੍ਰੀ ਅਮਰਨਾਥ ਸ਼ਰਾਈਨ ਬੋਰਡ ਦੇ ਸੱਤਾ ਸੰਭਾਲਣ ਤੋਂ ਪਹਿਲਾਂ ਮਲਿਕ ਪਰਿਵਾਰ ਯਾਤਰਾ ਦੇ ਆਯੋਜਨ ਲਈ ਜ਼ਿੰਮੇਵਾਰ ਸੀਗਾ। ਹਾਲਾਂਕਿ ਹਾਲ ਹੀ ਦੇ ਸਾਲਾਂ ਦੇ ਵਿੱਚ ਸ਼ਰਧਾਲੂਆਂ ਅਤੇ ਸਥਾਨਕ ਆਬਾਦੀ ਦੇ ਵਿਚਕਾਰ ਸੰਪਰਕ ਘਟ ਗਿਆ, ਕਿਉਂਕਿ ਸਖਤ ਸੁਰੱਖਿਆ ਨੇ ਜ਼ਿਆਦਾਤਰ ਸ਼ਰਧਾਲੂਆਂ ਨੂੰ ਭਾਰੀ ਸੁਰੱਖਿਆ ਵਾਲੇ ਖੇਤਰ ਤੱਕ ਸੀਮਿਤ ਰੱਖਿਆ। ਨਿਵਾਸੀਆਂ ਦਾ ਕਹਿਣਾ ਹੈਗਾ ਕਿ ਯਾਤਰਾ ਦੇ ਨਾਲ ਸਿੱਧੇ ਤੌਰ ਦੇ ਉੱਤੇ ਜੁੜੇ ਲੋਕ, ਜਿਵੇਂ ਕਿ ਟੱਟੂ ਡਰਾਈਵਰ ਅਤੇ ਪਾਲਕੀ ਚੁੱਕਣ ਵਾਲੇ, ਅਜੇ ਵੀ ਸ਼ਰਧਾਲੂਆਂ ਦੇ ਨਾਲ ਨਿਯਮਿਤ ਸੰਪਰਕ ਬਣਾਈ ਰੱਖਦੇ ਨੇ।